ਵਾਹਿਗੁਰੂ, ਵਾਹਿਗੁਰੂ, ਪਾਤਸ਼ਾਹ, ਸ਼ੁਕਰ ਆ ਤੇਰਾ। ਲੈ ਵੀ, ਝਾੜੂ ਲਾ ਈ ਲਈਏ। ਐਂ ਵੀ ਕੁੜੀ ਜਾਵੇ ਆਏ, ਉਦਾਂ ਕੁੜੀ ਦੇ ਇੰਨਾ ਖਲਾਰਾ ਪਾਉਂਦੇ ਆ ਨਾ, ਬਸ ਤੂੰ ਗੱਲਾਂ ਹੀ ਛੱਡ ਦੇ। ਉਦਾਂ ਦਿਲ ਲਾਈ ਰੱਖਦੇ ਜਦੋਂ ਆਉਂਦੇ ਆ। ਮਾਮਾ ਮਾਮਾ ਕਰਦੇ ਫਿਰਦੇ ਆ, ਇਹ ਖੂਨ ਵਧਾਈ ਰੱਖਦੇ ਆ। ਆਪਣੇ ਤਾਂ ਆਪਣੇ ਹੁੰਦੇ ਬਈ। ਵਾਹਿਗੁਰੂ। ਤੇ ਲਾ ਲੈਂਦੇ ਆ। ਵੀ ਹਜੇ ਗਿੱਲੇ ਹੀ ਆ। ਸਹੀ ਆ। ਪਾਸੇ ਬਦਲ ਦਿੰਦੇ ਮਨ ਮਾਰੇ। ਕੀ ਕਰਨਾ? ਚੱਲ ਗਏ, ਕੱਪੜੇ ਧੋ ਕੇ ਪਾ ਕੇ ਚੱਲ ਗਏ ਆ। ਆ ਵੀ ਉਹ ਤਾਂ ਨਹੀਂ ਹੁੰਦਾ, ਜਾਣ ਕੇ ਤੰਗ ਕਰਦੇ ਆ। ਚਲੋ, ਜਿਹੜੇ ਕਰਮਾਂ 'ਚ ਲਿਖੇ ਉਹ ਭੋਗਣੇ ਪੈਣੇ ਆ।
ਫੋਨ ਲਾਨੀ ਆ ਮੈਂ ਭਾਜੀ ਨੂੰ, ਚੱਕਦਾ ਨਹੀਂ ਹੈਗਾ, ਪਤਾ ਨਹੀਂ ਕੀ ਗੱਲ ਆ। ਰਿੰਗ ਜਾਂਦੀ ਆ, ਚੱਕਦਾ ਹੀ ਨਹੀਂ। ਹੈਲੋ, ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਭਾਜੀ, ਕਿੱਦਾਂ ਸਿਹਤਾਂ?
ਸਿਹਤਾਂ ਠੀਕ ਠਾਕ।
ਹਾਂਜੀ, ਮੈਂ ਕਦ ਦੀ ਫੋਨ ਕਰਦੀ ਆ, ਤੁਸੀਂ ਚੱਕਦੇ ਹੀ ਨਹੀਂ ਫੋਨ।
ਉਹ ਮੈਂ ਦੇਖਿਆ ਆ ਕੇ ਹੁਣ, ਤੇ ਮੈਂ ਉੱਧਰ ਚਾਚੇ ਉਹਨਾਂ ਦੇ ਗਿਆ ਸੀ ਰੋਟੀ ਖਾਣ।
ਚਾਚੇ ਕੇ ਰੋਟੀ ਖਾਣ?
ਹਾਂ, ਚਾਚੇ ਕੇ ਗਿਆ ਸੀਗਾ। ਚਾਚੀ ਦਾ ਆਈ ਆ, ਵਾਜਾਂ ਮਾਰਦੀ ਚਾਚੀ ਵੀ ਕੋਠੇ ਤੇ।
ਨਹੀਂ, ਭਾਬੀ ਹੁਣੀ ਕਿੱਥੇ ਗਏ ਆ? ਤੁਸੀਂ ਉੱਧਰ ਰੋਟੀ ਖਾਣ ਗਏ ਸੀਗੇ।
ਉਹਨਾਂ ਨੂੰ ਤਿੰਨ ਚਾਰ ਕੁ ਦਿਨ ਹੋ ਗਏ, ਪੇਕਿਆਂ ਨੂੰ ਗਈ ਉਹ।
ਨਹੀਂ, ਪੇਕਿਆਂ ਨੂੰ ਗਈ ਉਹ ਆ, ਉਹਨੂੰ ਇਹ ਨਹੀਂ ਪਤਾ ਹੈਗਾ ਫਿਰ ਤੁਹਾਡਾ ਰੋਟੀ ਦਾ ਪਿੱਛੋਂ ਕਿੰਨਾ ਔਖਾ ਹੋ ਜਾਂਦਾ ਆ।
ਉਹ ਚੱਲ ਕੋਈ ਨਹੀਂ, ਉਹ ਕਹਿੰਦੀ ਜਾਣਾ ਹੁਣ ਅੱਗੇ ਫਿਰ ਤੈਨੂੰ ਪਤਾ ਹੀ ਆ ਕਿ 15-15।
آپاں کی کہہ سکدے آں ہن؟
جانا تاں ہیگا آ، فیر وی پچھے دا وی دیکھنا پیندا۔ ہن تہاڈی وی اوکھا آ روٹی کداں تسیں، تہاکوں کیہڑا بندی آ۔
کھا لئی دی، کدی چاچے کے کھا لئی، کدی اودھر۔ کئی واری ڈبل روٹی تے آ کے کھا لئی دی چاہ نال۔
لے تاں کنا اوکھا اے۔ ایداں کرو تسیں، میں آنی آ تہانوں لین، ایتھے آ جاؤ تسیں ساڈے کولے۔
نہیں، نہیں، باہر والے نوں، ਤੇਰੇ ਭਰਾ ਨੂੰ ਪਤਾ ਲੱਗੂ ਛੋਟੇ ਨੂੰ, ਫਿਰ ਬੋਲੂਗਾ۔
چار دن۔ نہیں، کوئی نہیں، ਮੈਂ ਸਮਾਂ ਕਿ ਆਪ ਦੱਸਦੀ ਆ ਭਾਜੀ ਨੂੰ, ਉਹਨੂੰ ਫੋਨ ਕਰਕੇ ਬਾਹਰ ਵਾਲੇ ਨੂੰ ਕਹਿਣਾ ਵੀ ਏਦਾਂ ਕਰਦੀ ਆ ਭਾਬੀ, ਮਗਰੋਂ ਰੋਟੀ ਵੀ ਨਹੀਂ ਦਿੰਦੀ ਭਾਜੀ ਨੂੰ, ਚਲ ਜਾਂਦੀ ਆ, ਹਫ਼ਤਾ ਹਫ਼ਤਾ ਮੁੜਦੀ
ਬਾਹਰ ਵਾਲਾ ਕਲੇਸ਼ ਕਰਦਾ ਆ ਕਿ ਤੂੰ ਏਦਾਂ ਕਰਦੀ ਆ ਭਾਜੀ ਦੇ ਨਾਲ, ਫਿਰ ਬੋਲਦਾ ਆ ਉਹ।
ਨਹੀਂ, ਫਿਰ ਉਹਨੂੰ ਵੀ ਪਤਾ ਲੱਗਣਾ ਚਾਹੀਦਾ ਆ, ਬਾਹਰ ਬੈਠਾ ਜਿਹੜਾ, ਵੀ ਮੇਰੇ ਭਰਾ ਨਾਲ ਆਹ ਮੇਰੀ ਘਰ ਵਾਲੀ ਪਿੱਛੋਂ ਹਾਲ ਕਰਦੀ ਆ, ਰੋਟੀ ਵੀ ਨਹੀਂ ਉਹਨੂੰ ਦਿੰਦੀ ਹੈਗੀ।
ਨਹੀਂ, ਨਹੀਂ, ਤੂੰ ਨਾ ਕੋਈ ਗੱਲ ਕਰੀਂ।
ਚਲੋ ਫਿਰ ਤੁਸੀਂ, ਮੈਂ ਇੱਥੇ ਨੂੰ ਆ ਜਾਓ, ਮੈਂ ਆਨੀ ਆ ਤੁਹਾਨੂੰ ਇੱਥੋਂ ਲੈਣ ਆ ਜਾਨੀ ਆ।
ਕੋਈ ਨਹੀਂ।
ਚਾਰ ਦਿਨ ਰਹਿ ਲਿਓ ਇੱਥੇ।
ਉਹਦੇ ਆਈ ਤੇ ਫਿਰ ਦੇਖਦੇ ਆ।
ਨਹੀਂ, ਤੁਸੀਂ ਤਿਆਰ ਹੋਵੋ, ਮੈਂ ਆਨੀ ਆ।
ਚੱਲ ਦੇਖਦੇ ਆ।
ਠੀਕ ਆ।
ਆਹ ਕੁੜੀ ਹੁਣ ਨਵਾਂ ਹੀ ਪੰਗਾ ਪਾ ਕੇ ਬਹਿ ਗਈ, ਤੇ ਹੁਣ ਇਹਨੇ ਬਾਹਰ ਵਾਲੇ ਨੂੰ ਦੱਸ ਦੇਣਾ। ਹੁਣ ਉਹਨੂੰ ਅੱਗੇ ਬਾਹਰ ਵਾਲਾ ਕਲੇਸ਼ ਕਰਦਾ, ਜਾਂ ਫਿਰ ਦੱਸ ਦਿੰਦੇ ਆ, ਉਹਨੂੰ ਪਤਾ ਲੱਗਦਾ ਵੀ ਭਾਜੀ ਨਾਲ ਏਦਾਂ ਕਰਦੀ ਆ, ਮੁੜ ਕੇ ਮੈਨੂੰ ਤੰਗ ਕਰਦੀ ਆ ਵੀ ਤੂੰ ਸਾਡੇ ਦੋਹਾਂ ਜੀਆਂ 'ਚ ਲੜਾਈ ਕਰਾਨਾ। ਚੱਲ ਪਤਿਆਉਣੇ ਕੁੜੀ ਨੂੰ, ਕਹਿੰਦੇ ਨਾ ਦੱਸ। ਹੁਣ ਕੁੜੀ ਨੂੰ ਤਾਂ ਦੁੱਖ ਹੈਗਾ, ਨਾਲ ਦੀ ਜੰਮੀ ਉਹ, ਹੁਣ ਅਗਲੀ ਨਹੀਂ ਸਮਝਦੀ ਤਾਂ ਕੀ ਕਰੀਏ? ਕੁੜੀ ਦਰਦ ਮੰਨਦੀ, ਬਾਹਰ ਵਾਲਾ ਵਿਚਾਰਾ ਦੁੱਖ ਮੰਨਦਾ ਹੈ। ਉਹਨੂੰ ਤਾਂ ਪਤਾ ਵੀ ਸਾਡੇ ਨਾਲ ਦਾ ਜੰਮਿਆ। ਚਲੋ ਦੇਖਦੇ, ਨਾ ਹੋਏ ਪ੍ਰਾਹੁਣੇ ਨੂੰ ਕਹੂੰਗਾ, ਕੁੜੀ ਨੂੰ ਕਹਿ ਵੀ ਨਾ ਦੱਸੇ ਛੋਟੇ ਨੂੰ ਫੋਨ ਕਰਕੇ। ਚਲ ਦੇਖਦੇ ਆਂ।
ਮੈਂ ਤਾਂ ਇੱਕ ਹੱਥ ਨਾਲ ਕਿਤੇ ਕੰਮ ਹੁੰਦਾ ਹੈ? ਜਿੱਦਾਂ ਮੇਰਾ ਭਰਾ ਇੱਕ ਹੱਥ ਨਾਲ ਕੰਮ ਕਰਦਾ ਹੋਊਗਾ। ਚਲ ਜਾਂਦੀ ਆ ਉਹਨੂੰ ਛੱਡ ਕੇ, ਹਫ਼ਤਾ ਹਫ਼ਤਾ ਮੁੜਦੀ ਨਹੀਂ ਹੈਗੀ। ਲੈ ਤਾਂ ਕਿੰਨੀ ਔਖੀ ਹੁੰਦੀ ਆ, ਇੱਕ ਹੱਥ ਨਾਲ ਕੰਮ ਕਰਨਾ ਕਿਤੇ ਸੌਖਾ ਪਿਆ ਹੈ? ਸਾਰਾ ਦਿਨ ਕੰਮ ਹੁੰਦਾ ਹੋਊਗਾ। ਤਾਂ ਹੀ ਦਾ ਚਾਚੀ ਕੇ ਰੋਟੀ ਖਾਂਦਾ ਜਾ ਕੇ ਵਿਚਾਰਾ। ਨਹੀਂ, ਆ ਮੈਂ ਇੱਕ ਹੱਥ ਪਿੱਛੇ ਨੂੰ ਕਰਕੇ ਕੰਮ, ਦੋ ਭਾਂਡੇ ਧੋਤੇ ਆ, ਕਿੰਨਾ ਔਖਾ ਹੁੰਦਾ ਆ। ਉਹਨੂੰ ਵਿਚਾਰੇ ਨੂੰ ਕਿੰਨੀ ਔਖੀ ਹੁੰਦੀ ਹੋਊਗੀ। ਇਹਨੂੰ ਸੰਗ ਹੀ ਹੈ ਨੀ ਗੀ ਭਾਬੀ ਨੂੰ, ਉਹਨੂੰ ਛੱਡ ਕੇ ਚਲ ਜਾਂਦੀ ਵੀ ਤੈਨੂੰ ਨੀ ਪਤਾ ਪਿੱਛੇ ਰੋਟੀਆਂ ਉਹਨੇ ਕਿੱਥੋਂ ਖਾਣੀਆਂ ਆ। ਕਦੇ ਹੁਣ ਕਿਸੇ ਦੇ ਰੋਟੀ ਖਾਂਦਾ ਜਾ ਕੇ, ਕਦੇ ਕਿਸੇ ਦੇ ਖਾਂਦਾ ਜਾ ਕੇ। ਕਹਿਣ ਵਾਲਾ ਹੈ ਹੀ ਨਹੀਂ, ਡਰ ਹੈ ਨੀ ਗਾ, ਭਾਜੀ ਬਾਹਰ ਐ, ਇਹਨੂੰ ਡਰ ਹੀ ਹੈ ਨੀ ਗਾ ਕਿਸੇ ਦਾ ਵੀ ਹੁਣ। ਹਾਂ, ਜਾ ਕੇ ਬੈਠ।
ਅਮਰਜੀਤ।
ਹਾਂਜੀ।
ਆ ਗਿਆ, ਲੱਗੀ ਹੋ ਗੱਲ ਤੂੰ?
ਭਾਂਡੇ ਧੋਨੀ ਆ।
ਆ ਇੱਕ ਹੱਥ ਨਾਲ ਲੱਗੀ ਹੋ?
ਹੋਰ ਇੱਕ ਹੱਥ ਨਾਲ ਲੱਗੀ ਆ। ਮੈਂ ਕਿਹਾ ਮੇਰਾ ਭਰਾ ਵਿਚਾਰਾ ਦੇ ਕਿੰਨਾ ਔਖਾ ਹੁੰਦਾ ਹੋਣਾ, ਇੱਕ ਹੱਥ ਨਾਲ ਕੰਮ ਕਰਦਾ ਆ।
ਉਹ ਛੋਟੀ ਕਿੱਥੇ ਆ?
ਭਾਬੀ। ਉਹ ਚਲ ਗਈ ਆ ਪੇਕਿਆਂ ਨੂੰ, ਕਹਿੰਦਾ ਗਈ ਆ, 4-5 ਦਿਨ ਹੋ ਗਏ।
ਲੈ ਦੱਸ ਹੈ, ਮਾੜੀ ਮੋਟੀ ਸੰਗ ਚਾਹੀਦੀ ਆ ਵੀ ਉਹ ਰੁੱਤ ਤੋਂ ਕਿੱਦਾਂ ਔਖਾ ਹੋਣਾ ਉਹ।
ਹੋਰ ਕਦੇ ਕਿਸੇ ਦੇ ਘਰੇ ਖਾਂਦਾ, ਹੁਣ ਕਦੇ ਕਿਸੇ ਦੇ ਚਾਚੇ ਕੇ ਖਾਂਦਾ ਆ ਕਦੇ।
ਫੋਨ ਕਰਕੇ ਪੁੱਛਣਾ ਸੀਗਾ।
ਪੁੱਛਿਆ ਆ, ਕਹਿੰਦਾ ਕੋਈ ਨੀ ਕੁੜੀਏ। ਮੈਂ ਕਿਹਾ ਵੀ ਭਾਜੀ ਇੱਥੇ ਨੂੰ ਆ ਜਾ, ਵੀ ਚੱਲ ਮੈਂ ਆ ਜਾਂਦੀ ਤੈਨੂੰ ਲੈ ਆਨੀ। ਕਹਿੰਦਾ ਨਹੀਂ ਮੈਂ ਨਹੀਂ ਆਣਾ, ਫਿਰ ਉਹ ਬਾਹਰਲੇ ਨੂੰ ਪਤਾ ਲੱਗਣਾ, ਕਹਿੰਦਾ ਕਲੇਸ਼ ਹੋਣਾ ਆ।
ਨਾ ਕੋਈ ਗੱਲ ਨਹੀਂ, ਉਹਨੂੰ ਬਾਅਦ ਚ ਦੇਖਾਂਗੇ, ਜਦੋਂ ਲੈ ਆਉਣੇ ਉੱਥੇ। ਉਹਨੂੰ ਫੋਨ ਕਰਕੇ ਭਾਬੀ ਨੂੰ ਪੁੱਛਦਾ ਵੀ ਆਉਂਦੀ ਉਹ ਕਿ ਨਹੀਂ।
ਤੇ ਉਹਨੇ ਹਜੇ ਕਹਿੰਦਾ ਕਿੱਥੇ ਆਣਾ ਭਾਜੀ, ਕਹਿੰਦਾ ਕੁੜੀਏ ਤੂੰ ਨਾ ਫੋਨ ਕਰੀ, ਕਹਿੰਦਾ ਫੇਰ ਕਲੇਸ਼ ਕਰੂੰਗੀ ਆਣ ਕੇ ਇੱਥੇ।
ਦੱਸ।
ਆਹੋ, ਕਿੰਨਾ ਔਖਾ ਹੋ ਕੇ ਉਹ ਕਰਦਾ ਹੋਊਗਾ ਕੰਮ, ਕੱਪੜਾ ਲੀੜਾ ਵੀ ਧੋਣਾ, ਘਰ ਦਾ ਕਿੰਨਾ ਕੰਮ ਹੁੰਦਾ ਆ।
ਬਹੁਤ ਔਖਾ, ਬਾਹਲਾ ਹੀ ਔਖਾ। ਚੱਲ ਦੇਖਦੇ ਆ, ਕੋਈ ਗੱਲ ਨਹੀਂ, ਜਾ ਕੇ ਲੈ ਆਉਣੇ ਆ। ਚਲੇ ਚੱਲਦੇ ਆ, ਆਪਾਂ ਉਹਨੂੰ ਕਹਿਣਾ ਚੱਲ ਤੁਰ ਚਲੀਏ।
ਆਹੋ। ਹੋਰ ਕੀ।
ਮੈਂ ਇਕੱਲਾ ਹੀ ਜਾਇਆ ਵਾ ਨਹੀਂ ਤਾਂ।
ਆਹੋ ਦੇਖ ਲਓ, ਮੈਂ ਇੱਕ ਹੱਥ ਨਾਲ ਚਾਰ ਭਾਂਡੇ ਧੋਤੇ ਆ, ਕਿੰਨਾ ਬੁਰਾ ਹਾਲ ਹੁੰਦਾ ਆ। ਇੱਕ ਹੱਥ ਨਾਲ ਕੰਮ ਕਰਨਾ ਸੌਖਾ ਆ ਕਿਤੇ?
ਆਹੋ ਔਖਾ ਆ ਜਦ ਇੱਕ ਹੱਥ ਨਾਲ ਕਿਤੇ ਹੁਣ ਤਦੇ ਲੱਗੀ ਉਹਨੂੰ ਕਰਨ, ਇੱਕ ਹੱਥ ਨਾਲ ਲੱਗੀ ਕਰਨ।
ਹੋਰ ਮੈਂ ਕਿਹਾ ਦੇਖਾਂ ਮੇਰਾ ਭਰਾ ਵਿਚਾਰਾ ਕਿੰਨਾ ਔਖਾ ਹੁੰਦਾ ਹੋਣਾ ਆ।
ਬਸ।
ਮੈਨੂੰ ਤਾਂ ਅੱਜ ਮਹਿਸੂਸ ਹੋਇਆ ਵੀ ਜਾਂ ਭਰਾ ਦੀ ਭਾਜੀ ਦੀ ਬਾਂਹ ਤਾਂ ਚਲੋ ਹਾਦਸੇ ਦੇ ਵਿੱਚ ਮਸ਼ੀਨ 'ਚ ਆ ਕੇ ਦੂਸਰੀ ਹੋ ਗਈ, ਵੱਢ ਹੋ ਗਈ ਸੀ, ਵੀ ਬੰਦਾ ਕਿੱਦਾਂ ਔਖਾ ਹੁੰਦਾ। ਜਿਹੜੇ ਮਹਿਸੂਸ ਨਹੀਂ ਕਰਦੇ, ਕਿੱਦਾਂ ਵਿਤਕਰਾ ਕਰਦੇ ਆ ਉਹਨਾਂ ਦੇ, ਕਿੱਦੇ ਲਿਆ ਕਿ ਪੱਥਰ ਆ ਉਹਨਾਂ ਦੇ, ਜਿਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਬੰਦੇ ਨੂੰ ਕਿੰਨੀ ਪ੍ਰੋਬਲਮ ਆਉਂਦੀ ਆ। ਸਰੀਰ ਦਾ ਇੱਕ ਅੰਗ ਹੈ ਨਹੀਂ, ਬਾਂਹ ਹੈ ਨਹੀਂ ਗੀ, ਕਿੰਨਾ ਔਖਾ ਹੁੰਦਾ ਹੈ ਬੰਦਾ। ਪੱਥਰ ਦਿਲ ਆ ਉਹ ਤਾਂ, ਮੈਂ ਤਾਂ ਕਹਿੰਦੀ ਜਿਹਨਾਂ ਨੂੰ ਮਹਿਸੂਸ ਨਹੀਂ ਕਰਦੇ ਅਗਲੇ ਦਾ ਦੁੱਖ। ਮੈਨੂੰ ਤਾਂ ਅੱਜ ਪਤਾ ਲੱਗਾ, ਇੱਕ ਹੱਥ ਨਾਲ ਮੈਂ ਕੰਮ ਕੀਤਾ ਤਾਂ ਪਤਾ ਲੱਗਾ।
ਅਮਰਜੀਤ,
ਹਾਂਜੀ।
ਦੇਖ ਲਾ ਹੈਂ, ਚੱਲ ਮੈਂ ਜਾਂਦਾ, ਜਾ ਕੇ ਲਿਆਉਣਾ।
ਆਹੋ ਦੇਖ ਲਓ, ਉੱਦਾਂ ਆਉਣਾ ਤਾਂ ਹੈ ਨੀ ਗਾ, ਮੰਨਦਾ ਤਾਂ ਹੁੰਦਾ ਨੀ ਹੈਗਾ ਭਾਜੀ।
ਹਾਂ,
ਦੇਖ ਲਓ ਤੁਸੀਂ ਵੀ ਜਾ ਕੇ ਫੇਰ ਵੀ, ਜੇ ਤੁਹਾਡੀ ਗੱਲ ਮੰਨਦੇ ਆ ਤਾਂ।
ਕੋਈ ਨਹੀਂ, ਮਨਾਉਣੇ ਆ ਉਹਨੂੰ।
ਤਾਂ
ਉਹਦਾ ਇੱਦਾਂ ਆ ਵੀ ਜਦੋਂ ਨਾ ਕੋਈ ਇੱਦਾਂ ਦਾ ਬੰਦਾ ਅੰਗਹੀਣ ਹੁੰਦਾ ਆ ਵੀ ਉਹਨੂੰ ਜਿੱਦਾਂ ਹੁਣ ਬੱਸਾਂ ਵਿੱਚ ਜਾਂਦੇ ਆ, ਲੋਕੀ ਬੈਠੇ ਦੇਖੀ ਜਾਊਗੇ ਵੀ ਤੁਸੀਂ ਸੀਟ ਛੱਡ ਦਿਓ, ਅਗਲਾ ਬਹਿ ਜੇ।
ਹੂੰ। ਹਾਂ, ਇੱਦਾਂ ਕਿੱਥੇ ਲੋਕੀ ਕਰਦੇ, ਇੱਦਾਂ ਨਹੀਂ ਕਰਦੇ ਹੈਗੇ ਲੋਕਾਂ ਦੇ ਤੇ।
ਵੀ ਅਗਲੇ ਦਾ ਦੁੱਖ ਸਮਝੋ ਤੁਸੀਂ ਨਾ।
ਕੋਈ ਨਹੀਂ ਸਮਝਦਾ ਹੈਗਾ ਇੱਦਾਂ ਕਿਸੇ ਦਾ ਦੁੱਖ, ਪੱਥਰ ਦਿਲ ਆ ਲੋਕਾਂ ਦੇ। ਮੈਂ ਤਾਂ ਕਹਿੰਦੀ ਜਿਹੜੇ ਕਿਸੇ ਦਾ ਦੁੱਖ ਨਹੀਂ ਮਹਿਸੂਸ ਕਰ ਸਕਦੇ ਇੱਦਾਂ।
ਹੂੰ
ਸੀਟ ਤਾਂ ਕਿੱਥੋਂ ਛੱਡਣੀ ਆ, ਸਮਾਂ ਕੇ ਹੋਰੇ ਤਰ੍ਹਾਂ ਦੇਖਦੇ ਅਗਲਿਆਂ ਨੂੰ, ਧੱਕਮ ਧੱਕੀ ਜਿੱਦਾਂ ਬੱਸਾਂ 'ਚ ਹੁੰਦੀ, ਕਿੰਨੀ ਔਖੀ ਹੁੰਦੀ ਇੱਦਾਂ ਬੰਦੇ ਨੂੰ, ਹੈ ਨਾ, ਹੈਂਡੀਕੈਪਟ ਆ ਜਿਹੜੇ।
ਹੂੰ ਬਹੁਤ ਔਖਾ ਆ। ਬਸ ਚੱਲ ਕੋਈ ਨਹੀਂ, ਮੈਂ ਜਾ ਕੇ ਆਉਣਾ, ਉਹਨੂੰ ਲੈ ਕੇ ਆਉਣਾ।
ਓਕੇ।
ਰਵੀਰ ਸਿੰਘ, ਕਿੱਦਾਂ ਹਾਲ?
ਕਿੱਦਾਂ? ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ? ਹੋਰ ਨਿਆਣੇ ਕਿੱਦਾਂ, ਠੀਕ ਸੀ?
ਠੀਕ ਆ, ਵਧੀਆ। ਠੀਕ ਆ। ਉਹ ਭੈਣ ਤੇਰਾ ਬਹੁਤ ਫਿਕਰ ਤੇਰੀ ਭਰਾਵਾ ਕਰਦੀ ਆ, ਕਹਿੰਦੀ ਮੇਰੇ ਭਰਾ ਦਾ ਕਿੰਨਾ ਔਖਾ। ਮੈਂ ਕਿਹਾ ਤੂੰ ਘਬਰਾਉਣੀ ਕਾਹਦੇ, ਵੀ ਮੈਂ ਜਾ ਕੇ ਲਿਆਉਣਾ। ਉਹ ਕਹਿੰਦੇ ਭਰਜਾਈ ਤੁਹਾਡੇ ਗਈ ਉਹ ਉੱਥੇ ਦਿੱਲੀ ਗਈ ਉਹ ਨਿਆਣੇ ਲੈ ਕੇ।
ਉਹ ਫਿਰ ਚਾਰ ਕੁ ਦਿਨ ਕਹਿੰਦੀ ਆਉਣਾ, ਹੁਣ ਤੈਨੂੰ ਪਤਾ ਹੀ ਆ, ਕੁੜੀ ਨੂੰ ਤਾਂ ਫਿਕਰ ਹੈ ਬਾਈ, ਹੁਣ ਉਹਦੇ ਨਾਲ ਦਾ ਜੰਮਿਆ ਭਰਾ ਤਾਂ।
ਉਹ ਤਾਂ ਭਰਾਵਾ ਅੱਗੇ ਬੋਲਦੀ ਆ, ਕਹਿੰਦੀ ਜਦ ਦੇਖਦੀ ਉਦੋਂ ਹੀ ਚੱਲ ਜਾਂਦੀ ਆ, 15 15 20 20 ਦਿਨ ਮੁੜਦੀ ਨਹੀਂ ਹੈਗੀ। ਵੀ ਦੱਸ ਉਹ ਕਿੰਨਾ ਔਖਾ। ਉਹ ਭਰਾਵਾ ਬਾਂਹ ਪਿੱਛੇ ਨੂੰ ਕਰਕੇ ਲੱਗੀ ਉਸ ਕੀ ਕੰਮ ਕਰਨ ਘਰ ਦਾ। ਮੈਂ ਕਿਹਾ ਤੂੰ ਆ ਕੀ ਕਰਦੀ ਆ?
ਅੱਛਾ। ਹੂੰ।
ਕਹਿੰਦੀ ਮੈਂ ਦੇਖਦੀ ਵੀ ਉਹ ਤਾਂ ਉੱਥੇ ਚੱਲ ਜਾਂਦੀ, ਜਾ ਕੇ ਬਹਿ ਜਾਂਦੀ ਆ, ਵੀ ਭਰਾ ਸਾਡਾ ਰੋਟੀ ਤੋਂ ਕਿੰਨਾ ਔਖਾ ਹੋਊਗਾ। ਹੁਣ ਵੀ ਸੋਚਦੀ ਸੀ, ਬਹੁਤ ਸੋਚਦੀ ਸੀ, ਕਰਦੀ ਸੀ ਮੇਰੇ ਭਰਾ ਦਾ ਕਿੰਨਾ ਦੇਤਾ ਨਹੀਂ, ਕਿੰਨਾ ਔਖਾ।
ਦੱਸ ਇਹ ਹੁਣ ਕਿਸੇ ਦੇ ਵੱਸ ਦੀ ਗੱਲ ਆ?
ਚੱਲ ਕੋਈ ਨਹੀਂ, ਉਹ ਕਹਿੰਦੀ ਵੀ ਔਖਾ ਆ, ਹੋਰੇ ਤਰ੍ਹਾਂ ਕਰਦੀ ਸੀ, ਰੋਣ ਨੂੰ ਕਰਦੀ ਸੀ। ਮੈਂ ਕਿਹਾ ਤੂੰ ਘਬਰਾ ਨਹੀਂ ਕਰਦੇ ਵੀ ਮੈਂ ਜਾ ਕੇ ਲਿਆਉਣਾ ਆ। ਆਹੋ।
ਉਹ ਨਹੀਂ, ਫੇਰ ਜੇ ਮਗਰੋਂ ਆ ਗਈ, ਫੇਰ ਤੈਨੂੰ ਪਤਾ ਹੀ ਆ ਫੇਰ ਘਰ ਖਾਲੀ, ਘਰ ਵੀ ਛੱਡ ਹੁੰਦੇ, ਘਰ ਵੀ ਖਾਲੀ ਨਹੀਂ ਛੱਡ ਹੁੰਦਾ, ਤੈਨੂੰ ਪਤਾ ਯਾਰ ਕੱਲ੍ਹ ਸਮਾਂ ਖਰਾਬ ਆ।
ਉਹ ਨਹੀਂ, ਤੂੰ ਚੱਲ ਤੁਰ। ਨਾ ਨਾ, ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ ਜੇ ਕੋਈ ਗੱਲਬਾਤ ਹੋਈ, ਮੈਂ ਕਹੂੰਗਾ ਵੀ ਸਾਨੂੰ ਇੱਥੇ ਕੰਮ ਸੀਗਾ 2 ਕੁ ਦਿਨ ਤਾਂ ਲੈਣ ਆਏ ਆ। ਤੂੰ ਉਹ ਤੋਂ ਭਰਜਾਈ ਤੋਂ ਨਾ ਡਰ।
ਨਹੀਂ, ਡਰਦਾ ਤਾਂ ਚੱਲ ਮੈਂ ਕੀ ਆ।
ਹਾਂ, ਕੋਈ ਗੱਲ ਨਹੀਂ, ਆਪਾਂ ਬਾਹਰਲੇ ਨੂੰ ਵੀ ਦੱਸ ਦੇਵਾਂਗੇ।
ਉਹ ਐਵੇਂ ਬੋਲਦੀ ਆ, ਮਗਰੋਂ ਕਹੂਗੀ ਮੈਂ ਤਾਂ ਗਈ ਓ ਗਈ ਓ ਸੀ, ਮਗਰੋਂ ਤੂੰ ਵੀ ਚੱਕ ਮੂੰਹ ਚੱਕ ਕੇ ਚੱਲ ਗਿਆ, ਏਦਾਂ ਬੋਲਦੀ ਆ ਫੇਰ ਕੀ ਕਰੀਏ।
ਉਹ ਕੋਈ ਨਹੀਂ, ਨਹੀਂ ਮੈਂ ਕਹਿ ਦੂੰਗਾ, ਹੁਣ ਕਹਿਣਾ ਸਾਨੂੰ ਕੰਮ ਸੀਗਾ, ਅਸੀਂ ਤਾਂ ਲੈ ਕੇ ਚੱਲੇ ਆ ਇਹਨੂੰ। ਠੀਕ ਆ ਨਾ?
ਚੱਲ ਫੇਰ ਦਿਹਾੜੀ ਖੰਡ ਲਾ ਆਨੇ ਆ।
ਆਹੋ, ਨਹੀਂ, ਚੱਕ ਤੂੰ ਸਮਾਨ, ਕੱਪੜੇ ਕੁਪੜੇ ਪਾ। ਰੱਖਿਓ ਕੱਪੜੇ ਕੁਪੜੇ ਕਿੱਥੇ ਆ ਉੱਥੇ?
ਕੱਪੜੇ ਪਾ ਲੈਣਾ ਮੈਂ, ਕੋਈ ਨੀ।
ਪਾ ਲਾ, ਮੈਂ ਮਾੜਾ ਜਿਹਾ ਬਾਥਰੂਮ ਜਾ ਆਵਾਂ।
ਲੈ ਹੁਣ ਕੁੜੀ ਨੇ ਦੱਸ ਇਹਨੂੰ ਵੀ ਨਵੀਂ ਬਿਪਤਾ ਪਾਤੀ। ਤੂੰ ਲੈ ਕੇ ਆ ਜਾ ਕੇ, ਕੁੜੀ ਨੇ ਜ਼ੋਰ ਪਾਇਆ ਹੋਣਾ। ਦੱਸ ਹੁਣ ਉਹਨੇ ਆ ਕੇ ਬੋਲਣਾ ਵੀ ਜਾਂਦੇ ਤੂੰ ਛੱਡ ਕੇ ਚਲ ਗਿਆ, ਮੈਂ ਤੈਨੂੰ ਘਰ ਛੱਡ ਕੇ ਗਈ ਸੀ। ਚੱਲ ਹੁਣ ਚਾਬੀਆਂ ਚਾਚੀ ਦੇ ਫੜਾਉਂਦੇ ਆ, ਫੋਨ ਕਰਕੇ ਕਹਿ ਦੇਵਾਂਗੇ ਚਾਚੀ ਨੂੰ, ਜੇ ਫੋਨ ਆਇਆ ਤਾਂ ਦੱਸ ਦੀ ਵੀ ਕੁੜੀ ਕੋਲ ਗਿਆ, 2 ਦਿਨ ਹੋ ਗਏ। ਹੋਰ ਕੀ ਕਰਨਾ ਦੱਸ। ਕੁੜੀ ਵੀ ਨਾ ਕਈ ਵਾਰੀ ਜਿੱਦ ਕਰਨ ਲੱਗ ਪੈਂਦੀ ਆ, ਕਿਆ ਕਰੀਏ। ਹੁਣ ਜ਼ੋਰ ਪਾਇਆ ਹੋਣਾ ਕੁੜੀ ਨੇ ਪ੍ਰਾਹੁਣੇ ਨੂੰ ਵੀ ਕਿ ਤੂੰ ਜਾ ਕੇ ਆ, ਕਿਤੇ ਲੜੇ ਨਹੀਂ ਪਈ ਇਹਨਾਂ। ਕਿਆ ਕਰੇ ਹੁਣ ਕੁੜੀ ਵਿਚਾਰੀ, ਦੁੱਖ ਤਾਂ ਮੰਨਦੀ ਆ, ਕੀ ਕਰੀਏ। ਬਾਹਰ ਵਾਲਾ ਬਥੇਰਾ ਮੰਨਦਾ ਵੀ ਮੇਰਾ ਭਰਾ ਆ, ਉਹਨਾਂ ਨੂੰ ਤਾਂ ਪਤਾ ਆ ਕਿ ਸਾਡੇ ਨਾਲ ਦਾ ਜੰਮਿਆ। ਹੁਣ ਬਗਾਨੀਆਂ ਕਈ ਸਮਝਦੀਆਂ, ਕਈ ਨਹੀਂ ਸਮਝਦੀਆਂ, ਕੀ ਕਰੀਏ ਹੁਣ, ਮਜਬੂਰੀ ਆ ਭਾਈ, ਕਰ ਸਕਦੇ ਹਾਂ। ਚਲੋ।
ਕਿੱਦਾਂ ਵੀਰੇ, ਪਾ ਲੈ ਕੱਪੜੇ?
ਹਾਂ, ਪਾ ਲੈ, ਪਾ ਲੈ।
ਚੱਲ ਤੁਰ ਚੱਲੀਏ, ਚੱਕ। ਚੱਲ ਆ ਜਾ। ਬਾਕੀ ਆਲੇ ਦੁਆਲੇ ਆਂਢ ਗੁਆਂਢ ਸਹੀ ਸੀਗੇ, ਠੀਕ ਸੀਗਾ?
ਲਾ ਹੋਰ ਚਾਬੀਆਂ ਫੜਾ ਜਾਂਦੀਆਂ ਹੁਣ, ਮੈਂ ਕਿਹਾ ਚੱਲ ਚਾਚੀ ਨੂੰ ਹੈ ਵਾ ਉਹਨੇ ਚਾਚੀ ਨੂੰ ਫੜਾਤੀਆਂ, ਉਹਨੂੰ ਪਾਉਣਾ ਦਾ ਰੌਲਾ ਹੀ ਆ ਕੇ ਛੋਟੀ ਨੇ, ਹੁਣ ਚਲੋ ਦੇਖੀ ਜਾਓ।
ਚੱਲ ਕੋਈ ਗੱਲ ਨਹੀਂ, ਵਧੀਆ ਕੀਤਾ, ਚਾਚੀ ਨੂੰ ਫੜਾ ਦੇਣੀ ਚਾਬੀਆਂ। ਚੱਲ ਕੋਈ ਦੇਖਾਂ ਉਹਦਾ ਅਮਰਜੀਤ ਘਰੇ ਨੀ। ਚੱਲ ਆ ਜਾ।
ਆ ਗਿਆ ਵੀਰ ਟਾਈਮ ਸੱਤ ਵੀਰ।
ਹੁਣ ਸਾਰਾ
ਸਿਹਤ ਠੀਕ ਆ?
ਠੀਕ ਠਾਕ, ਤੂੰ ਸੁਣਾ?
ਲਿਆ ਆ ਫੜਾ ਕੱਪੜੇ ਰੱਖ ਇੱਧਰ, ਬਹਿ ਜਾ।
ਬਹਿ ਜਾਓ, ਹਲੇ ਲਿਫਾਫਾ ਫੜਾਓ। ਸਿਹਤ ਠੀਕ ਆ?
ਹਾਂ।
ਅਮਰਜੀਤ, ਪਹਿਲਾਂ ਪਾਣੀ ਪਿਲਾ।
ਹਾਂਜੀ। ਆ ਮੈਂ ਪਾਣੀ ਲੈ ਕੇ ਆਣੀ ਆ।
ਹਾਂ, ਫਿਰ ਚਾਹ ਲਿਆ।
ਭਰਾਵਾ ਬਹੁਤ ਫਿਕਰ ਕਰਦੀ ਸੀਗੀ।
ਆਹੋ, ਫੋਨ ਤੇ ਵੀ ਕਰਦੀ ਸੀ ਗੱਲਾਂ ਏਦਾਂ ਹੀ। ਚਲੋ ਹੁਣ।
ਆ ਪੀ ਲੈ ਪਾਣੀ ਪੀ ਲੈ।
ਕਿੰਨੇ ਕੁ ਦਿਨ ਹੋ ਗਏ ਆ ਭਾਬੀ ਨੂੰ?
ਅੱਜ ਹੋ ਗਏ 4-5 ਦਿਨ ਹੋ ਗਏ।
ਅੱਛਾ।
ਬਸ।
ਫਿਕਰ ਹੀ ਨਹੀਂ ਹੈਗਾ ਉਹਨੂੰ ਤਾਂ ਪਿੱਛੇ ਦਾ ਵੀ ਕਿੰਨੀ ਔਖੀ ਹੁੰਦੀ ਹੋਊਗੀ, ਇਹਨੂੰ ਰੋਟੀ ਕਿੱਥੋਂ ਖਾਣੀ ਆ ਦੱਸ।
ਉਹ ਕੰਮ ਵੀ ਕੋਈ ਖਾਸ ਨਹੀਂ ਸੀ। ਕਹਿੰਦੀ ਮੈਂ ਚਾਚੀ ਮਾੜੀ ਜਿਹੀ ਢਿੱਲੀ, ਚਾਚੀ ਦੀ ਖਬਰ ਲੈ ਆਵਾਂ, ਨਿਆਣਿਆਂ ਨੂੰ ਛੁੱਟੀਆਂ ਆ।
ਚਾਚੀ ਦਾ ਫਿਕਰ ਪੈ ਗਿਆ, ਉਹਨੂੰ ਨਹੀਂ ਫਿਕਰ ਹੈਗਾ ਬਈ ਸਾਡੀ ਖਾਤਰ ਕਿੰਨਾ ਇਹ ਨੱਠ ਭੱਜ ਕਰਦਾ, ਟੁੱਟ ਟੁੱਟ ਮਰਦਾ ਆ, ਤੇ ਇਹਦਾ ਖਿਆਲ ਹੀ ਨਹੀਂਗਾ ਵੀ ਵਿਚਾਰਾ ਇੱਕ ਬਾਂਹ ਨਾਲ ਕਿੱਦਾਂ ਸਾਰਦਾ ਆ।
ਹੋਰ ਤੰਗ ਕਰਦੀ ਆ ਸਮਾਂ ਕੇ ਉਲਟਾ ਕੰਮ
ਰੋਟੀ ਹੁਣ ਕਈ ਵਾਰੀ ਚਾਚੀ ਕੇ ਖਾਈ ਦੀ ਆ, ਅੱਗੇ ਵੀ ਦੋ ਦੋ ਚਾਰ ਚਾਰ ਦਿਨ ਲਾ ਜਾਂਦੀ ਆ।
ਮੈਂ ਦੱਸ, ਕਿਹੜਾ ਕੰਮ ਆ ਇਹ?
ਕੋਈ ਨਹੀਂ, ਹੁਣ ਅਸੀਂ ਜਾਣ ਨਹੀਂ ਦੇਣਾ ਇਹਨੂੰ, ਆਪਾਂ ਇੱਥੇ ਹੀ ਰੱਖ ਲੈਣਾ ਵੀਰੇ ਨੂੰ।
ਨਹੀਂ ਨਹੀਂ, ਏਦਾਂ ਨਹੀਂ ਚੰਗਾ ਲੱਗਦਾ ਫਿਰ।
ਨਹੀਂ, ਨਹੀਂ।
ਛੋਟੇ ਨੇ ਬੋਲਣਾ।
ਕੋਈ ਨਹੀਂ।
ਬਾਹਰੋਂ ਆ ਕੇ ਉਹ ਫਿਰ ਰੌਲਾ ਪਾਊਗਾ ਵੀ ਤੁਸੀਂ ਉਹਨੂੰ ਤੰਗ ਕਰਦਾ ਨਾ, ਵੀ ਤੂੰ ਮੇਰੇ ਭਰਾ ਨੂੰ ਤੰਗ ਕਰਦੀ ਮਗਰੋਂ। ਤੇ ਉਹ ਮੈਂ ਕਹਿੰਦਾ ਆਪਾਂ ਕਾਹਨੂੰ ਉਹਨਾਂ ਦੋਨਾਂ ਜੀਆਂ 'ਚ
ਜਦੋਂ ਬਾਹਰ ਆਊਂਗਾ ਨਾ, ਫੇਰ ਉਹਨੂੰ ਸਾਰੀਆਂ ਗੱਲਾਂ ਦੱਸ ਕੇ ਇਹਦੀਆਂ ਕਰਤੂਤਾਂ, ਫੇਰ ਬੇਸ਼ੱਕ ਦੀ ਉਹ ਤੈਨੂੰ ਨਾਲ ਲੈ ਜਾਵੇ। ਹੁਣ ਨਹੀਂ ਅਸੀਂ ਤੈਨੂੰ ਜਾਣ ਦੇਣਾ ਹੈਗਾ, ਇੱਥੇ ਰਹੀਂ ਜਿੰਨਾ ਚਿਰ ਉਹ ਆਂਦਾ ਨਹੀਂ ਬਾਹਰ।
ਵੀ ਪੜ੍ਹੀ ਲਿਖੀ ਹੈਗੀ ਤੂੰ।
ਆਹੋ।
ਸਿਆਣੇ ਵਾਲੀ ਗੱਲ ਕਰ ਕੋਈ, ਪੜ੍ਹਿਆ ਲਿਖਿਆ ਵਾਲੀ ਗੱਲ ਕਰ।
ਹੋਰ ਕੀ।
ਵੀ ਪਿੱਛੇ ਖਿਆਲ ਕਰ ਕੋਈ। ਮੈਨੂੰ ਤਾਂ ਇਹ ਵੀ ਪਤਾ ਵੀ ਤੇਰੇ ਨਾਲ ਵਿਤਕਰਾ ਵੀ ਬਹੁਤ ਕਰਦੀ ਆ ਉਹ।
ਆਹੋ, ਕਿੰਨਾ ਵਿਤਕਰਾ ਕਰਦੀ, ਸਾਨੂੰ ਤਾਂ ਹੁਣ ਪਤਾ ਲੱਗਾ, ਤੂੰ ਵੀ ਨਹੀਂ ਕਦੇ ਗੱਲ ਕਰਦਾ ਵੀਰਾ, ਸਾਨੂੰ ਦੱਸਦਾ ਹੀ ਨਹੀਂ ਹੈਗਾ।
ਸਾਨੂੰ ਤਾਂ ਪਤਾ ਲੱਗਦਾ ਰਹਿੰਦਾ ਆ।
ਮੈਂ ਕਿਹਾ ਪਤਾ ਕੀ ਗੱਲ ਆ, ਜੇ ਐਵੇਂ ਉਹਨਾਂ ਦੀ ਆਪਸੀ ਦੋਹਾਂ ਮੈਂਬਰਾਂ ਦੀ ਲੜਾਈ ਹੋਵੇ, ਲੋਕਾਂ ਨੇ ਮੈਨੂੰ ਮਾੜਾ ਕਹਿਣਾ, ਲੈ ਇਹ ਆਪ ਤਾਂ ਉਦਾਂ ਦਾ ਸੀਗਾ ਸੀਗਾ, ਉਹਨਾਂ ਦਾ ਵੀ ਘਰ ਤੋੜਤਾ। ਹੁਣ ਕਰਦੀ ਤਾਂ ਹੈਗੀ, ਪਰ ਹੁਣ ਕੀ ਕਰ ਸਕਦੇ ਆਪਾਂ?
ਨਾ।
ਆਪਾਂ
ਏਦਾਂ ਥੋੜ੍ਹੀ ਹੁੰਦੀ ਆ। ਹੁਣ ਜੇ ਹਾਦਸੇ ਦੇ ਵਿੱਚ ਤੇਰੀ ਬਾਂਹ ਵੱਢੀ ਹੋ ਗਈ ਆ, ਤਾਂ ਉਹਨੂੰ ਹੁਣ ਮਾੜੀ ਮੋਟੀ ਸੰਗ ਚਾਹੀਦੀ ਆ ਕਰਨੀ।
ਉਹਨੂੰ ਨਹੀਂ ਇਸ ਗੱਲ ਦਾ ਪਤਾ ਵੀ ਮੇਰੀ ਕਿੱਦਾਂ ਵੱਢ ਹੋਈ ਆ, ਵੀ ਮੈਂ ਕਿਹੜਾ ਆਪ ਵੱਢੀ ਆ।
ਹੋਰ।
ਕੁਦਰਤ ਨੇ ਚਲੋ ਸੀਗਾ ਕੋਈ ਲਿਖਿਆ ਏਦਾਂ ਦਾ।
ਦਾ ਜੋ ਲਿਖਿਆ ਵਿੱਚ ਉਹ ਹੋ ਗਿਆ ਆ।
ਕਿਸਮਤ ਦੇ
ਹੁਣ ਠੋਕੇ 'ਚ ਆ ਗਈ, ਹੁਣ ਕੀ ਕਰ ਸਕਦੇ ਆ? ਉਹਨੂੰ ਨਹੀਂ ਨਾ ਪਤਾ।
ਨਹੀਂ, ਨਹੀਂ।
ਸਾਨੂੰ ਤਾਂ ਹੁਣ ਪਤਾ, ਅਸੀਂ ਇਕੱਠੇ ਰਹੇ ਹਾਂ।
ਇਹ ਤਾਂ ਕਰਮਾਂ ਦੀ ਸਜ਼ਾ ਆ।
ਚਲੋ, ਕੋਈ ਨਹੀਂ।
ਹਾਂਜੀ,
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਾਡੀ ਅੱਜ ਦੀ ਵੀਡੀਓ ਦਾ ਮਕਸਦ ਇਹੀ ਆ ਬਣਾਉਣ ਦਾ ਕਿ ਜਿਹੜੇ ਹੈਂਡੀਕੈਪਟ ਹੁੰਦੇ ਆ, ਅੰਗ ਪੈਰ ਜਿਨ੍ਹਾਂ ਦੇ ਕਿਸੇ ਹਾਦਸੇ ਦੇ ਵਿੱਚ ਕੱਟ ਹੋ ਜਾਂਦੇ ਜਾਂ ਕੁਛ ਵੀ ਹਾਦਸਾ ਹੋ ਜਾਂਦਾ, ਵੀ ਉਹਨਾਂ ਦੇ ਨਾਲ ਵਿਤਕਰਾ ਨਹੀਂ ਸਾਨੂੰ ਕਰਨਾ ਚਾਹੀਦਾ, ਉਹਨਾਂ ਦਾ ਦੁੱਖ ਸਮਝਣਾ ਚਾਹੀਦਾ। ਮੈਂ ਵੀ ਅੱਜ ਮਹਿਸੂਸ ਕਰਕੇ ਦੇਖਿਆ, ਜਿਹੜੀ ਅਸੀਂ ਅੱਜ ਵੀਡੀਓ ਬਣਾਈ ਆ, ਵੀ ਕਿੱਦਾਂ ਬੰਦੇ ਨੂੰ ਮਹਿਸੂਸ ਹੁੰਦਾ, ਬਹੁਤ ਔਖਾ ਹੁੰਦਾ ਹੈ ਏਦਾਂ ਬੰਦੇ ਨੂੰ।
ਹਾਂਜੀ, ਅੱਜ ਦੀ ਸਾਡੀ ਵੀਡੀਓ ਦਾ ਮੈਸੇਜ ਸਿਰਫ ਇਹੀ ਆ ਕਿ ਕੁਦਰਤ ਨੇ ਜੇ ਕਿਸੇ ਇਨਸਾਨ ਦੇ ਵਿੱਚ ਕੋਈ ਕਿਸੇ ਕਿਸਮ ਦੀ ਕਮੀ ਰੱਖੀ ਆ, ਉਹਦੇ ਨਾਲ ਕਿਸੇ ਕਿਸਮ ਦਾ ਜਿਹੜਾ ਵਿਤਕਰਾ ਨਾ ਕਰੋ। ਆਪਾਂ ਆਮ ਦੇਖਦੇ ਹਾਂ, ਵਿਚਰਦੇ ਹਾਂ, ਕਈ ਵਾਰੀ ਜਿਹੜਾ ਇੱਦਾਂ ਦਾ ਕੋਈ ਅਪਾਹਜ ਬੰਦਾ, ਕਈ ਵਾਰੀ ਬੱਸਾਂ ਦੇ ਵਿੱਚ ਵੀ ਦੇਖਿਆ, ਉਹਨਾਂ ਦੇ ਨਾਲ ਲੋਕ ਸੀਟ ਨਹੀਂ ਛੱਡਦੇ ਆਪਣੀ, ਕਈ ਵਾਰੀ ਮਾੜੀਆਂ ਨਜ਼ਰਾਂ ਨਾਲ ਦੇਖਦੇ ਆ। ਸਾਰੇ ਇੱਦਾਂ ਦੇ ਨਹੀਂ ਪਰ ਹੈ, ਪਰ ਅਸੀਂ ਇਹ ਖੋਜ ਕਰਕੇ ਵੀ ਸੁਣਿਆ ਵੀ ਲੋਕਾਂ ਤੋਂ ਕਿ ਜਿਹੜੇ ਬਾਹਰਲੇ ਮੁਲਕ ਵਿੱਚ ਜਿਹੜੇ ਇੱਦਾਂ ਦੇ ਬੱਚੇ ਆ ਜਾਂ ਇੱਦਾਂ ਦਾ ਵਿਅਕਤੀ ਆ, ਉਹਨੂੰ ਇੱਕ ਸਪੈਸ਼ਲ ਦੇ ਤੌਰ ਤੇ ਲੈਂਦੇ ਆ ਕਿ ਪਰਮਾਤਮਾ ਨੇ ਇਹਨੂੰ ਸਪੈਸ਼ਲ ਤੌਰ ਤੇ ਪੈਦਾ ਕੀਤਾ। ਪਰ ਸਾਡੇ ਮੁਲਕ 'ਚ ਕਿਤੇ ਕਿਤੇ ਪਿੰਡਾਂ 'ਚ, ਸ਼ਹਿਰਾਂ 'ਚ ਦੇਖਦੇ ਹਾਂ ਵਿਤਕਰਾ ਹੈ, ਸੋ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਅੱਜ ਸਾਡੇ ਇਹਨਾਂ ਨੇ ਭੈਣ ਜੀ ਉਹਨਾਂ ਨੇ ਉਸ ਦੁੱਖ ਨੂੰ ਆਪਣੇ ਸਰੀਰ ਤੇ ਹੰਢਾ ਕੇ ਦਿਖਾਉਣ ਦਾ ਸਾਡਾ ਕਾਰਨ ਸਿਰਫ ਇਹੀ ਆ ਵੀ ਕਿਸੇ ਦਾ ਦੁੱਖ ਜਿਹੜਾ ਆਪਣੇ ਸਰੀਰ ਤੇ ਮਹਿਸੂਸ ਕਰਕੇ ਦੇਖੋ, ਫਿਰ ਤੁਹਾਨੂੰ ਉਸ ਦੁੱਖ ਦਾ ਅਹਿਸਾਸ ਹੋਊਗਾ। ਸਾਰਿਆਂ ਦਾ ਧੰਨਵਾਦ। ਜੇ ਸਾਡੀ ਵੀਡੀਓ, ਸਾਡੀ ਅੱਜ ਦੀ ਸਟੋਰੀ ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।
ਧੰਨਵਾਦ।